ਮਹਿਤਾਬ, ਸਤਿ ਸ੍ਰੀ ਅਕਾਲ ਬੁਲਾਓ। ਮਹਿਤਾਬ, ਫਤਿਹ ਬੁਲਾਓ। ਸਤਿ ਸ੍ਰੀ ਅਕਾਲ ਬੁਲਾ ਦਿਓ। ਕਿ ਪੋਚਾ ਹੀ ਲਾਈ ਜਾਣਾ ਵਾ? ਸਵੇਰੇ ਸਵੇਰੇ ਬਸ ਇਹਨੂੰ ਕੁਝ ਖਾਣ ਦਾ ਨਹੀਂ ਆ, ਬਸ ਇਹੀ ਆ ਕਿ ਮੰਮਾ ਨੇ ਜਿਹੜੀ ਚੀਜ਼ ਫੜੀ ਆ ਉਹੀ ਚੀਜ਼ ਮੈਂ ਫੜਾਂ ਤੇ ਉਵੇਂ ਹੀ ਕਰਾਂ। ਨਾ ਸਿਰ ਵਾਹਿਆ, ਨਾ ਮੂੰਹ ਧੋਤਾ, ਬਸ ਐਦਾਂ ਹੀ ਬਸ ਬਾਹਰ ਆ ਗਈ ਆ। ਤੇ ਬਾਹਰ ਆਣ ਕੇ ਕੰਮ ਬਹੁਤ ਆ ਇਹਨੂੰ। ਚੰਗੀ ਤਰ੍ਹਾਂ ਪੋਚਾ ਲਾ ਦੋ। ਪੋਚਾ ਲਾਉਂਦੀ ਲਾਉਂਦੀ ਨਾ ਖੁਦ ਹੀ ਲੰਮੇ ਪੈ ਗਈ ਆ ਤੇ ਉੱਠਣ ਨਹੀਂ ਡਈ ਹੁਣ। ਉੱਠੋ ਮੇਰਾ ਪੁੱਤ। ਬਹੁਤ ਸ਼ੈਤਾਨੀਆਂ ਕਰਦਾ ਵਾ, ਬਸ ਐਦਾਂ ਹੀ। ਕੋਈ ਵੇਖੇਗਾ ਤੇ ਕੀ ਆਖੇਗਾ ਕਿ ਇਹਨਾਂ ਦੇ ਬੱਚੇ ਨੂੰ ਮਾਸਾ ਨਹੀਂ ਪਤਾ ਹੈਗਾ। ਉੱਠੋ। ਆ ਵੇਖੋ, ਪੋਚਾ ਲਾਉਣ ਡਈ ਆ, ਪੂਰਾ ਐ ਸਿਆਣਿਆਂ ਵਾਂਗੂ ਪੋਚਾ ਲਾਉਣ ਡਈ ਹੈ।